ਅਸੀਂ ਵੀ ਜਿਹੜਾ ਬੀਜੇਪੀ ਦੇ ਲੀਡਰਾਂ ਨੂੰ ਵੀ ਕੀਤਾ ਸੀਗਾ ਅਤੇ ਸੰਦੀਪ ਜਾਖੜ ਨੂੰ ਵੀ ਕੀਤਾ ਸੀ, ਤਾਂ ਉਹਨਾਂ ਵੱਲੋਂ ਇਸ ਸਵਾਲ ਦੇ ਉੱਤੇ ਜਿਹੜਾ ਉਹ ਆਪਣਾ ਤਰਕ ਦਿੱਤਾ ਗਿਆ ਕਿ ਬਹੁਤ ਸਾਰੀਆਂ ਸਕੀਮਾਂ ਜੋ ਕੇਂਦਰ ਵੱਲੋਂ ਅਕਸਰ ਸਟੇਟ ਗਵਰਨਮੈਂਟ ਨੂੰ ਦਿੱਤੀਆਂ ਜਾਂਦੀਆਂ ਨੇ, ਸਟੇਟ ਗਵਰਨਮੈਂਟ ਆਪਣਾ ਨਾਮ ਲਗਾ ਕੇ ਉਹਨਾਂ ਨੂੰ ਜਿਹੜਾ ਉਹ ਅੱਗੇ ਪਰੋਸ ਦਿੰਦਾ ਹੈ ਕਿ ਇਹ ਜੋ ਵੀ ਸਕੀਮ ਹੈ ਇਹ ਸੂਬਾ ਸਰਕਾਰ ਯਾਨੀ ਕਿ ਜਾਂ ਸਟੇਟ ਗਵਰਨਮੈਂਟ ਜਿਹੜੀ ਆ ਉਹ ਕਰ ਰਹੀ ਹੈ, ਰਾਜ ਸਰਕਾਰ ਕਰ ਰਹੀ ਹੈ। ਤਾਂ ਰਾਜ ਸਰਕਾਰ ਆਪਣਾ ਨਾਮ ਖੱਟਣ ਵਾਸਤੇ ਜਿਹੜਾ ਉਹ ਕੇਂਦਰ ਸਰਕਾਰ ਦਾ ਇੱਕ ਲਾਹਾ ਲੈ ਰਹੀ ਹੈ, ਜਿਸ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਨੇ ਇਹ ਫੈਸਲਾ ਕੀਤਾ ਸੀ ਕਿ ਉਹਨਾਂ ਦੀ ਪਾਰਟੀ ਜਾਂ ਉਹਨਾਂ ਦੇ ਵਰਕਰ ਜਿਹੜੇ ਆ ਸਾਰੀਆਂ ਸਕੀਮਾਂ ਲੈ ਕੇ ਜਿਹੜੇ ਆ ਲੋਕਾਂ ਦੇ ਦਰਮਿਆਨ ਖੁਦ ਜਾਣਗੇ। ਤਾਂ ਇਹੀ ਕਾਰਨ ਰਿਹਾ ਕਿ ਇੱਕ ਮੁਹਿੰਮ ਜਿਹੜੀ ਆ ਉਹ ਬੀਜੇਪੀ ਵੱਲੋਂ ਜਿਹੜੀ ਆ ਉਹ ਚਲਾਈ ਗਈ, ਜਿਸ ਦੇ ਵਿੱਚ ਭਾਜਪਾ ਦੇ ਉਮੀਦਵਾਰ ਤੁਹਾਡੇ ਦੁਆਰ ਜਿਹੜੀ ਆ ਉਹ ਰੱਖੀ ਗਈ। ਅਤੇ ਹੁਣ ਖਾਸ ਤੌਰ ਦੇ ਉੱਤੇ ਜਦੋਂ ਬੀਤੇ ਕੱਲ ਇਹ ਸਕੀਮ ਦੇ ਤਹਿਤ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਜਿਹੜੇ ਆ ਉਹ ਲਗਾਏ ਜਾਣੇ ਸੀ, ਤਾਂ ਲੀਡਰਾਂ ਨੂੰ ਹੋਇਆ ਕਿ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਦੇ ਵਿੱਚ ਕੱਲ।
ਜੀ ਠੀਕ ਹੈ ਸਮਤ, ਮੈਂ ਮਾਫੀ ਨਾਲ ਰੋਕ ਰਹੀ ਹਾਂ। ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ ਹੁਣ ਅਸੀਂ ਤੁਹਾਨੂੰ ਚੰਡੀਗੜ੍ਹ ਲੈ ਚੱਲਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਤਰਫੋਂ ਕੁਝ ਕਿਹਾ ਜਾ ਰਿਹਾ, ਉਹ ਸੁਣਵਾ ਦਿੰਦੇ ਹਾਂ।
ਬੋਰਡ ਦੇ ਚੇਅਰਮੈਨ ਨੇ, ਪ੍ਰਿਯੰਕ ਭਾਰਤੀ ਜੀ ਜੋ ਸੈਕਟਰੀ ਨੇ। ਸੋ ਮੈਂ ਸਾਰਿਆਂ ਦਾ, ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਜਿੰਨੇ ਵੀ ਆਫੀਸਰ ਸਾਹਿਬਾਨ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਲਿਸੀ ਜਿਹੜੀ ਅੱਜ ਲਾਂਚ ਕੀਤੀ ਜਾ ਰਹੀ ਹੈ, ਇਹ।